ਜਦੋਂ ਅਸੀਂ ਆਪਣੇ ਜੀਵਨ ਨੂੰ ਪੜਚੋਲਦੇ ਹਾਂ, ਆਪਣੇ ਜੀਵਨ ਦਾ ਨਿਰੀਖਣ ਕਰਦੇ ਹਾਂ, ਤਾਂ ਫਿਰ ਇਹ ਵਿਚਾਰ ਹੁੰਦੀ ਹੈ, ਮਨੁੱਖ ਮਨ ਕਰਕੇ ਬੜਾ ਸਵਾਰਥੀ ਹੈ। ਮਨੁੱਖ ਜਿੱਥੇ ਮਨ ਕਰਕੇ ਸਵਾਰਥੀ ਹੈ, ਇਥੋਂ ਤੱਕ ਕਿ ਇਹਨੇ ਪਰਮਾਤਮਾ ਨੂੰ ਵੀ ਜਿਹੜਾ ਧਿਆਉਣਾ ਕੀਤਾ ਹੈ, ਉਹ ਵੀ ਸਵਾਰਥ ਰੱਖ ਕੇ ਧਿਆਉਣਾ ਕੀਤਾ। ਭਾਵ ਜਦੋਂ ਜੀਵਨ ਦੇ ਵਿੱਚ ਇਸ ਨੂੰ ਲੱਗਦਾ ਹੈ ਵੀ ਹੁਣ ਦੁੱਖ ਇੰਨੇ ਕੁ ਵੱਧ ਗਏ ਨੇ, ਤਕਲੀਫਾਂ ਇੰਨੀਆਂ ਕੁ ਹੋ ਗਈਆਂ ਨੇ ਕਿ ਮੈਨੂੰ ਹੁਣ ਲੱਗਦਾ ਹੈ ਪਰਮਾਤਮਾ ਅੱਗੇ ਬੇਨਤੀ ਕਰਨ ਦੀ ਲੋੜ ਹੈ, ਤੇ ਫਿਰ ਇਹ ਬੇਨਤੀ ਕਰਦਾ ਕਿ ਹੇ ਪਰਮਾਤਮਾ, ਕਿਰਪਾ ਕਰ, ਮੇਰੇ ਜੀਵਨ ਦੇ ਵਿੱਚ ਇੰਨੀਆਂ ਤਕਲੀਫਾਂ ਨੇ, ਇੰਨੇ ਦੁੱਖ ਨੇ, ਇੰਨੀਆਂ ਬਿਮਾਰੀਆਂ, ਮਿਹਰ ਕਰ, ਦੂਰ ਕਰ। ਕਿਉਂਕਿ ਮਨੁੱਖ ਕਦੇ ਵੀ ਜੀਵਨ ਦੇ ਵਿੱਚ ਇੱਕੋ ਜਿਹੀ ਦਸ਼ਾ ਵਾਲਾ ਨਹੀਂ ਰਹਿੰਦਾ। ਦਸ਼ਾ ਤੋਂ ਭਾਵ ਮਨੁੱਖ ਦੇ ਹਾਲਤ ਇੱਕੋ ਜਿਹੇ ਨਹੀਂ ਰਹਿੰਦੇ, ਬਦਲਦੇ। ਸੁੱਖ ਵੀ ਆਉਂਦੇ ਨੇ, ਦੁੱਖ ਵੀ ਆਉਂਦੇ ਨੇ, ਖੁਸ਼ੀਆਂ ਵੀ ਆਉਂਦੀਆਂ ਨੇ, ਗਮੀਆਂ ਵੀ ਆਉਂਦੀਆਂ ਨੇ, ਲਾਭ ਵੀ ਮਿਲਦੇ ਨੇ, ਘਾਟੇ ਵੀ ਹੁੰਦੇ। ਪਰ ਜਦੋਂ ਲਾਭ ਹੁੰਦਾ ਹੈ, ਖੁਸ਼ੀਆਂ ਹੁੰਦੀਆਂ ਨੇ, ਮਨੁੱਖ ਉਦੋਂ ਮਾਲਕ ਨੂੰ ਵਿਸਾਰ ਦਿੰਦਾ ਹੈ। ਜਦੋਂ ਬਹੁਤੇ ਦੁੱਖ ਆਉਂਦੇ ਨੇ, ਤਕਲੀਫਾਂ ਹੁੰਦੀਆਂ ਨੇ, ਘਾਟੇ ਪੈਂਦੇ ਨੇ, ਮਨੁੱਖ ਮਾਲਕ ਨੂੰ ਯਾਦ ਕਰਦਾ। ਫਿਰ ਵਿਚਾਰ ਤਾਂ ਇੱਥੋਂ ਇਹ ਬਣੀ ਨਾ ਕਿ ਮਨੁੱਖ ਬੜਾ ਸਵਾਰਥੀ ਹੈ। ਇਸ ਕਰਕੇ ਮਨੁੱਖਾ ਇਹ ਵਿਚਾਰਾਂ ਨੂੰ ਛੱਡ, ਬਲਕਿ ਤੇਰਾ ਜੀਵਨ ਜੇ ਇਸ ਤਰ੍ਹਾਂ ਦਾ ਬਣ ਜਾਵੇ, ਕਿਉਂਕਿ ਮਹਾਂਪੁਰਖਾਂ ਸੰਤਾਂ ਨੇ ਗੁਰਬਾਣੀ ਵਿੱਚੋਂ ਤੱਤ ਕੱਢੇ। ਉਹ ਤੱਤ ਕੱਢਦੇ ਆ, ਕਈ ਵਾਰੀ ਆਪਾਂ ਸ਼ਬਦ ਦੇ ਰੂਪ ਦੇ ਵਿੱਚ ਕੈਲੰਡਰ ਵੀ ਲੈ ਕੇ ਆਉਂਦੇ ਹਾਂ, ਜਿਹਦੇ ਵਿੱਚ ਲਿਖਿਆ ਹੁੰਦਾ ਹੈ, ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ। ਕਿ ਮਨੁੱਖਾ ਕਦੇ ਵੀ ਉਹਨੂੰ ਭੁਲਾਉਣਾ ਨਾ ਕਰ, ਦਸ਼ਾ ਜਿਹੋ ਜਿਹੀ ਮਰਜ਼ੀ ਹੋਵੇ, ਖੁਸ਼ੀ ਹੋਵੇ, ਗਮੀ ਹੋਵੇ, ਲਾਭ ਹੋਵੇ, ਹਾਨੀ ਹੋਵੇ, ਭਾਵੇਂ ਜ਼ਿੰਦਗੀ ਹੈ ਜਿਹੜੀ ਉਹ ਘਾਟੇ ਵਾਲੀ ਹੋਵੇ, ਵਾਧੇ ਵਾਲੀ ਹੋਵੇ, ਭਾਵੇਂ ਸੁੱਖ ਹੋਵੇ, ਭਾਵੇਂ ਤਕਲੀਫਾਂ ਹੋਣ, ਪਰਮਾਤਮਾ ਦਾ ਲੜ ਤੂੰ ਕਦੇ ਛੱਡਣਾ ਨਾ ਕਰ। ਜੇ ਸੁੱਖ ਹੈ ਉਸ ਦਾ ਤੂੰ ਸ਼ੁਕਰਾਨਾ ਕਰ, ਪਰਮਾਤਮਾ ਤੇਰਾ ਮੈਂ ਸ਼ੁਕਰ ਕਰਦਾ ਹਾਂ, ਸ਼ੁਕਰਾਨਾ ਕਰਦਾ ਹਾਂ, ਜੀਵਨ ਦੇ ਵਿੱਚ ਆ ਸੁੱਖ ਦੇਣੇ ਕੀਤੇ। ਜੇ ਦੁੱਖ ਨੇ ਅਰਦਾਸ ਕਰ, ਪਰਮਾਤਮਾ ਜਿਹੜੀਆਂ ਇਹ ਤਕਲੀਫਾਂ ਆਈਆਂ ਨੇ, ਦੁੱਖ ਆਏ ਨੇ, ਤੇਰੀ ਰਜ਼ਾ ਵਿੱਚ ਨੇ, ਤੂੰ ਮਿਹਰ ਕਰ ਦੇ, ਮੈਨੂੰ ਇੰਨਾ ਕੁ ਅਡੋਲ ਬਣਾ ਦੇ ਕਿ ਜੇ ਦੁੱਖ ਵੀ ਆਏ ਨੇ ਤੇ ਮੈਂ ਕਦੇ ਡੋਲਣਾ ਨਾ ਕਰਾਂ। ਤੇ ਬਸ ਹਰ ਵੇਲੇ ਉਹਦੇ ਸਿਮਰਨ ਕਰਦਾ ਰਹੇ, ਉਹਨੂੰ ਕਦੇ ਭੁਲਾਉਣਾ ਨਾ ਕਰ। ਜਿਵੇਂ ਗੁਰਬਾਣੀ ਦਾ ਵਚਨ ਹੈ, ਜੇ ਸੁਖ ਦੇਹ ਤਾਂ ਤੁਝੈ ਅਰਾਧੀ, ਕਿ ਜੇ ਤੂੰ ਸੁੱਖ ਦੇਣਾ ਕਰਦਾ ਹੈ ਤਾਂ ਤੈਨੂੰ ਅਸੀਂ ਅਰਾਧਦੇ ਹਾਂ। ਦੁੱਖ ਵੀ ਤੁਝੈ ਧਿਆਈ, ਦੁੱਖਾਂ ਦੇ ਵਿੱਚ ਵੀ ਤੈਨੂੰ ਧਿਆਉਣਾ ਹੈ। ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੋਖ ਮਨਾਈ। ਜੇ ਭੁੱਖ ਵੀ ਦੇਣੀ ਕਰਦਾ ਹੈ ਤਾਂ ਰੱਜਿਆਂ ਹੋਇਆਂ ਦੇ ਵਾਂਗ ਮੈਂ ਜੀਵਨ ਬਤੀਤ ਕਰਦਾ, ਤੇ ਦੁੱਖ ਦੇ ਵਿੱਚ ਵੀ ਸੁੱਖਾਂ ਦੇ ਵਾਂਗ ਆਪਣਾ ਜੀਵਨ ਮੈਂ ਬਤੀਤ ਕਰਦਾ। ਇਹੋ ਜਿਹਾ ਜੀਵਨ ਜੇ ਮਨੁੱਖ ਦਾ ਬਣ ਜਾਵੇ ਵੀ ਕਦੇ ਉਹਨੂੰ ਭੁਲਾਉਣਾ ਹੀ ਨਹੀਂ, ਤਾਂ ਮਨੁੱਖ ਦੇ ਜੀਵਨ ਦੇ ਵਿੱਚੋਂ ਸਵਾਰਥ ਹਟ ਜਾਂਦਾ। ਮਨੁੱਖ ਦੇ ਜੀਵਨ ਦੇ ਵਿੱਚ ਸਵਾਰਥ ਹੈ ਜਿਹੜਾ ਉਹ ਕਦੇ ਰਹਿੰਦਾ ਨਹੀਂ, ਇਹ ਚੇਤੇ ਰੱਖਣ ਵਾਲੀ ਵਿਚਾਰ ਹੈ। ਤੇ ਇਸ ਕਰਕੇ ਤੂੰ ਜਦੋਂ ਜੀਵਨ ਦੇ ਵਿੱਚ ਆਪਣਾ ਸਵਾਰਥ ਛੱਡਦਾ ਹੈ, ਤਾਂ ਫਿਰ ਉਹ ਮਾਲਕ ਵੀ ਤੇਰੇ ਤੇ ਮਿਹਰ ਕਰਦਾ ਹੈ, ਕਿਰਪਾ ਕਰਦਾ।